ਗੁਰੂ ਨਾਨਕ ਜਿਵੇਂ ਸ਼ਬਦ ਰੂਪ ਏ ਤੇ ਭਾਈ ਮਰਦਾਨਾ ਧੁਨ ਰੂਪ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਭਾਈ ਮਰਦਾਨਾ ਜੀ ਨੇ ਕੁਰਮ ਦਰਿਆ ਦੇ ਕੰਢੇ ਤੇ ਸਰੀਰ ਛੱਡ ਦਿੱਤਾ। ਉਸ ਤੋਂ ਬਾਅਦ ਕੀ ਮਾਹੌਲ ਸੀ? ਪਰਮਵੀਰ ਸਿੰਘ ਸਰੀ ਕੈਨੇਡਾ ਵਾਲਿਆਂ ਨੇ ਇੱਕ ਕਵਿਤਾ ਲਿਖੀ ਏ, ਸ਼ਬਦ ਸੁਰਤ ਧੁਨ ਕੁਰਮ ਕਿਨਾਰੇ। ਸ਼ਬਦ ਸੁਰਤ ਦੀ ਦੇਹੀ ਸਤਿਗੁਰ, ਮੋਢੇ ਚੁੱਕ ਰਬਾਬ ਨੂੰ ਆਪਣੇ, ਸੀਨੇ ਲਾ ਕੇ ਰਾਗ ਨੂੰ ਆਪਣੇ, ਤੁਰ ਪਏ ਧੁਨ ਵਿੱਚ ਵਲ ਨਨਕਾਣੇ, ਬਸ ਨਾਨਕ ਦੀਆਂ ਨਾਨਕ ਜਾਣੇ। ਨਾਨਕ ਕੀਤੀ ਹੈ ਅਰਜ਼ੋਈ, ਰਾਗ ਬਿਨਾ ਹਮਰਾਜ ਨਾ ਕੋਈ। ਰਾਗ ਹੀ ਹੈ ਰਾਗ ਹੀ ਹੈ ਕਾਇਨਾਤ ਦਾ ਸਾਦਕ, ਰਾਗ ਬਿਨਾ ਪਰਵਾਜ਼ ਨਾ ਕੋਈ, ਰੂਹ ਬਿਨ ਇਸ ਦਾ ਸਾਜ ਨਾ ਕੋਈ। ਧੁਨ ਆਵੇ ਢਾਡੀ ਹੋ ਜਾਈਏ, ਸ਼ਬਦ ਦੇ ਚਾਨਣ ਧੁਰ ਮਹਿਕਾਈਏ। ਨੂਰ ਦੀ ਸੁੱਚੀ ਛੋਹ ਦੇ ਥੱਲੇ ਅਨਹਦ ਗਾਥਾ ਬੋਲ ਸੁਣਾਈਏ, ਸ਼ਬਦ ਦੇ ਧੁਰ ਦੀ ਬਾਤ ਜੇ ਪਾਈਏ। ਸ਼ਬਦ ਦਾ ਕਣ ਕਣ ਰੂਪ ਨਿਆਰਾ, ਸ਼ਬਦ ਬਿਨਾ ਸਭ ਕੂੜ ਪਸਾਰਾ। ਸ਼ਬਦ ਜੋ ਬ੍ਰਹਮ ਦੀ ਨਿਰਮਲ ਕਾਇਆ, ਸ਼ਬਦ ਹੈ ਸੈਭੰ ਸ਼ਬਦ ਸਫੁਟਾਰਾ, ਸ਼ਬਦ ਹੈ ਚਾਨਣ ਪੀਰ ਹਮਾਰਾ। ਸ਼ਬਦ ਤੇ ਧੁਨ ਦੀ ਅਚਰਜ ਲੀਲਾ, ਸ਼ਬਦ ਹੀ ਧੁਨ ਦਾ ਜੀਣ ਵਸੀਲਾ। ਸ਼ਬਦ ਦੀ ਨਿਰਾਕਾਰ ਇਹ ਹਸਤੀ, ਦੈਵੀ ਕਰਦੀ ਬੋਲ ਰਸੀਲਾ। ਸ਼ਬਦ ਹੇਠ ਸਭ ਜੰਤ ਸੁਰੀਲਾ। ਸ਼ਬਦ ਸੁਰਤ ਧੁਨ ਕੁਰਮ ਕਿਨਾਰੇ, ਮੌਲ ਰਹੇ ਵਿੱਚ ਗੈਬ ਨਜ਼ਾਰੇ। ਧੁਨ ਨੂੰ ਸੀਤਲ ਜਲ ਕਰ ਅਰਪਣ, ਸੁਰਤ ਨੇ ਆਪਣੇ ਬੋਲ ਉਚਾਰੇ। ਧੁਨ ਸਖੀਏ ਧੁਨ ਮੀਤ ਹਮਾਰੇ, ਦਾਨਾ ਅਪਰੰਪਾਰ ਨਹੀਂ ਏ, ਦਾਨੇ ਬਿਨ ਕਰਤਾਰ ਨਹੀਂ ਏ। ਸ਼ਬਦ ਸੁਰਤ ਦਾ ਅਨਿਕ ਪਸਾਰਾ, ਧੁਨ ਬਾਝੋਂ ਸਵੀਕਾਰ ਨਹੀਂ ਏ, ਧੁਨ ਸੁਰਤ ਤੋਂ ਬਾਹਰ ਨਹੀਂ ਏ। ਸੁਰਤ ਤੇ ਧੁਨ ਬਸ ਬਦਲਣ ਬਾਣੇ, ਸੁਰਤ ਤੇ ਧੁਨ ਦੇ ਕੌਲ ਪੁਰਾਣੇ। ਸੁਰਤ ਤੇ ਧੁਨ ਜਾਂ ਸ਼ਬਦ ਸਮਾਉਂਦੇ, ਅਗਮ ਅਗਾਧ ਨੂੰ ਕੌਣ ਬਖਾਣੇ। ਬਸ ਨਾਨਕ ਦੀਆਂ ਨਾਨਕ ਜਾਣੇ, ਬਸ ਨਾਨਕ ਦੀਆਂ ਨਾਨਕ ਜਾਣੇ।